ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਬਿਲਕੁਲ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਇੱਥੇ ਬਣਾ ਰਹੀ ਹਾਂ ਬੱਚਿਆਂ ਲਈ ਬਨਾਨਾ ਸ਼ੇਕ। ਦੁਪਹਿਰ ਦਾ ਟਾਈਮ ਆ ਤੇ ਮਤਲਬ ਬੱਚੇ ਦੋਨੋਂ ਸਕੂਲੋਂ ਆ ਚੁੱਕੇ ਨੇਗੇ। ਤੇ ਮਤਲਬ ਨੂਰ ਨੇ ਨਾ ਸਪੈਸ਼ਲ ਕਹਿ ਕੇ ਆਪਣੇ ਡੈਡੀ ਨੂੰ ਬਨਾਨਾ, ਮਤਲਬ ਬਨਾਨਾ ਮੰਗਵਾਏ ਸੀਗੇ ਰਾਤ। ਤੇ ਨੂਰ ਕਹਿੰਦੀ ਬਨਾਨਾ ਸ਼ੇਕ ਬਣਾ ਕੇ ਦਿਓ ਮੈਨੂੰ। ਤੇ ਤਰਨ ਵੀ, ਉਹਨੂੰ ਮੈਂ ਪੁੱਛ ਲਿਆ ਸੀਗਾ, ਮੈਂ ਕਿਹਾ ਤੂੰ ਬਨਾਨਾ ਸ਼ੇਕ ਪੀਏਂਗਾ? ਤੇ ਚਲੋ ਫਿਰ ਉਹ ਵੀ ਕਹਿੰਦਾ ਮੈਂ ਪੀ ਲੂੰਗਾ, ਤੇ ਬਟ ਉਹਨੇ ਇੰਨਾ ਖੁਸ਼ ਹੋ ਕੇ ਨਹੀਂ ਪੀਤਾ ਹੈਗਾ। ਤੇ ਚਲੋ ਜੀ, ਆਪਾਂ ਬਨਾਨਾ ਸ਼ੇਕ ਬਣਾਉਣੇ ਆ, ਠੀਕ ਹੈ ਜੀ। ਪਹਿਲਾਂ ਮੈਂ ਲਿਆ ਦੁੱਧ, ਜਿੰਨਾ ਆਪਾਂ ਮਤਲਬ 2 ਗਲਾਸ ਦੁੱਧ ਦੇ ਲੈ ਕੇ ਤੇ ਉਹਦੇ ਵਿੱਚ ਇੱਕ ਗਲਾਸ ਜਿਹੜਾ ਹੈਗਾ ਪਾਣੀ ਦਾ ਪਾਇਆ ਤੇ ਚੀਨੀ ਪਾਈ ਆ, ਠੀਕ ਹੈ। ਟੇਸਟ ਅਕੋਰਡਿੰਗ ਤੁਸੀਂ ਪਾ ਲਿਓ। ਤੇ ਫਿਰ ਮੈਂ ਲਏ ਨੇ ਜੀ 6, ਪਤਾ ਨਹੀਂ 6 ਕੇਲੇ ਲਏ ਸੀ, ਪਤਾ ਨਹੀਂ 7 ਲਏ ਸੀ, ਮੈਨੂੰ ਯਾਦ ਨਹੀਂ। 6-7 ਕੇਲੇ ਤੁਸੀਂ ਲੈ ਲਿਓ, ਠੀਕ ਹੈ ਜੀ। ਤੇ ਉਹਨਾਂ ਨੂੰ ਕਟਿੰਗ ਕਰਕੇ ਜਿਹੜਾ ਹੈਗਾ ਮੈਂ ਉਹਦੇ ਵਿੱਚ ਮਤਲਬ ਪਾ ਦੂੰਗੀ ਜੀ, ਠੀਕ ਆ। ਤੇ ਬਸ ਫਿਰ ਮਤਲਬ ਇਹਨੂੰ ਆਪਾਂ ਗ੍ਰੈਂਡਰ ਦੇ ਨਾਲ ਚਲਾ ਦਾਂਗੇ, ਠੀਕ ਆ। ਤੁਸੀਂ ਗ੍ਰੈਂਡਰ ਦੇ ਵਿੱਚ ਵੀ ਬਣਾ ਸਕਦੇ ਹੋ, ਤੁਸੀਂ ਹੈਂਡੀ ਨਾਲ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਮੇਰੇ ਕੋਲ ਇੱਥੇ ਹੈਂਡੀ ਸੀਗੀ ਤੇ ਮੈਂ ਹੈਂਡੀ ਦੀ ਮਦਦ ਨਾਲ ਇਹਨੂੰ ਚਲਾਤਾ ਸੀ। ਤੇ ਤੁਹਾਡੇ ਕੋਲ ਕਾਜੂ ਬਦਾਮ ਇਸ ਵਕਤ ਅਵੇਲੇਬਲ ਹੋਣ ਤਾਂ ਤੁਸੀਂ ਪਾ ਸਕਦੇ ਹੋ, ਮੇਰੇ ਕੋਲ ਨਹੀਂ ਹੈਗੇ ਸੀ ਜੀ। ਨਾ ਤਾਂ ਮਤਲਬ ਘਰੇ ਕਾਜੂ ਬਦਾਮ ਲਿਆਂਦੇ ਹੋਏ ਸੀ, ਨਾ ਹੀ ਜਿਹੜੇ ਹੈਗੇ ਸੀਗੇ ਮਤਲਬ ਕਿ ਦੂਸਰੇ ਟੂਟੀ ਫਰੂਟੀ ਲੈ ਕੇ ਆਂਦੇ ਸੀ। ਹੁਣ ਗਰਮੀਆਂ ਦਾ ਸੀਜ਼ਨ ਮਤਲਬ ਤਿਆਰ ਸ਼ੁਰੂ ਹੋ ਗਿਆ ਹੈ ਨਾ, ਤੇ ਆਪਾਂ ਨਾ ਸਾਰਾ ਕੁਛ ਮੰਗਵਾ ਕੇ ਰੱਖਾਂਗੇ ਤੇ ਬੱਚਿਆਂ ਨੂੰ ਫਿਰ ਇਸ ਤਰ੍ਹਾਂ ਨਵੀਆਂ ਨਵੀਆਂ ਚੀਜ਼ਾਂ ਬਣਾ ਕੇ ਦਿਆ ਕਰਾਂਗੇ, ਹੈ ਨਾ। ਸ਼ੇਕ ਵਗੈਰਾ ਹੋ ਗਿਆ, ਆਈਸਕ੍ਰੀਮ ਵਗੈਰਾ ਹੋ ਗਈ, ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿਆ ਕਰਾਂਗੇ, ਹੈ ਨਾ। ਲਓ ਜੀ, ਆਪਾਂ ਹੈਂਡੀ ਦੇ ਨਾਲ ਇਹਨੂੰ ਚਲਾਉਣ ਲੱਗ ਗਏ ਤੇ ਮਤਲਬ ਫਿਰ ਮੇਰੇ ਇੱਕਦਮ ਯਾਦ ਆ ਗਿਆ ਵੀ ਪਿਛਲੀ ਗਰਮੀ ਨਾ ਆਪਾਂ ਮਤਲਬ ਉਹ ਮੰਗਵਾਇਆ ਸੀਗਾ ਹਰਸ਼ਿਸ਼ ਕਹਿੰਦੇ ਆ ਸ਼ਾਇਦ ਉਹਨੂੰ, ਤੇ ਆਪਾਂ ਉਹ ਮੰਗਵਾਇਆ ਸੀ। ਫਿਰ ਮੈਂ ਕਿਹਾ ਚਲੋ ਬੱਚਿਆਂ ਨੂੰ ਨਾ ਮੈਂ ਉਹ ਪਾ ਕੇ ਦੇ ਦੂੰਗੀ। ਤੇ ਫਿਰ ਮੈਂ ਜਦੋਂ ਉਹ ਵਾਲਾ ਫਲੇਵਰ ਪਾਇਆ ਤਾਂ ਬਹੁਤ ਜ਼ਿਆਦਾ ਟੇਸਟੀ ਬਣ ਗਿਆ ਸੀਗਾ ਇਹ। ਲਓ ਜੀ, ਸ਼ੇਕ ਤਿਆਰ ਆ, ਠੀਕ ਹੈ ਜੀ। ਤੇ ਮਤਲਬ ਕਿ ਮੈਂ 2 ਗਲਾਸ ਮੰਮੀ ਪਾਪਾ ਜੀ ਵਾਸਤੇ, ਇੱਕ ਗਲਾਸ ਤਰਨ ਦਾ ਤਿਆਰ ਕਰ ਲਿਆ। ਲਓ ਜੀ, ਹਰਸ਼ਿਸ ਲੈ ਆਏ ਆ। ਤੇ ਜਦੋਂ ਮੈਨੂੰ ਪਾਉਣ ਲੱਗੀ, ਪੈ ਹੀ ਨਹੀਂ ਸੀ ਰਿਹਾ ਹੈਗਾ, ਪਤਾ ਨਹੀਂ ਕੀ ਗੱਲ ਸੀਗੀ। ਤੇ ਮਤਲਬ ਜਿਹੜਾ ਇਹਦੇ ਵਿੱਚ ਸ਼ੇਕ ਸੀ ਨਾ, ਉਹ ਮਤਲਬ ਕਿ ਬੰਦ ਹੋਇਆ ਪਿਆ ਸੀ ਜਦੋਂ ਮੈਂ ਖੋਲ੍ਹ ਕੇ ਦੇਖਿਆ ਇਹਨੂੰ। ਤੇ ਫਿਰ ਆਪਾਂ ਨਾ ਪਹਿਲਾਂ ਤਾਂ ਇੱਕ ਵਾਰੀ ਪੂਰਾ ਜ਼ੋਰ ਲਾ ਕੇ ਇਹਨੂੰ ਦੱਬ ਦੱਬ ਕੇ ਪਾ ਰਹੀ ਸੀ। ਮੈਂ ਕਿਹਾ ਹੈਗਾ ਵੀ ਇਹਦੇ ਵਿੱਚ, ਹੈ ਨਾ, ਤਾਂ ਵੀ ਨਹੀਂ ਆ ਰਿਹਾ ਹੈਗਾ ਮਤਲਬ ਬਹੁਤ ਜ਼ੋਰ ਲਾ ਕੇ ਪਾਇਆ। ਤੇ ਉਸ ਤੋਂ ਬਾਅਦ ਨਾ ਫਿਰ ਇਹਨੂੰ ਮੈਂ ਢੱਕਣ ਖੋਲ੍ਹ ਕੇ ਇਹਨੂੰ ਚੈੱਕ ਕੀਤਾ ਤੇ ਉਹ ਮੂਹਰੋਂ ਬਿਲਕੁਲ ਹੀ ਬੰਦ ਹੋਇਆ ਪਿਆ ਸੀਗਾ। ਲਓ ਜੀ, ਦੇਖੋ ਮੈਂ ਖੋਲ੍ਹ ਕੇ ਦਿਖਾਇਆ, ਸੁਰਾਖ ਬਿਲਕੁਲ ਬੰਦ ਹੋਇਆ ਪਿਆ ਸੀ। ਫਿਰ ਮੈਂ ਇਹਨੂੰ ਨਾ ਮਤਲਬ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਉਹਦੇ ਨਾਲ ਖੋਲ੍ਹ ਲਿਆ। ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਸੀਗਾ ਤਰਨ ਵੀ ਕੋਲੇ ਆ ਗਿਆ ਸੀ, ਤਰਨ ਛੇਤੀ ਹੋਈ ਪਈ ਸੀ ਮੈਨੂੰ ਦੇ ਦਿਓ। ਤੇ ਹੈ ਨਾ, ਜੇ ਤੁਸੀਂ ਮਤਲਬ ਬਿਲਕੁਲ ਪੂਰਾ ਚਿਲਡ ਬਣਾਉਣਾ ਚਾਹੁੰਦੇ ਹੋ, ਹੈ ਨਾ, ਤੇ ਮੈਂ ਜ਼ਿਆਦਾ ਠੰਡਾ ਨਹੀਂ ਸੀ ਬਣਾਇਆ ਕਿਉਂਕਿ ਹੈ ਨਾ ਇੱਕ ਤਾਂ ਦੇਖੋ ਬਨਾਨਾ ਹੋ ਗਿਆ, ਹੈ ਨਾ, ਤੇ ਬਾਕੀ ਮਤਲਬ ਬੱਚਿਆਂ ਲਈ ਬਣਾ ਰਹੀ ਸੀ। ਮੈਨੂੰ ਇਹ ਸੀਗਾ ਚਲੋ ਬੱਚੇ ਹੋ ਗਏ ਚਾਹੇ ਆਪਾਂ ਹੋ ਗਏ, ਕਿਉਂਕਿ ਹਲੇ ਇੰਨਾ ਠੰਡਾ ਪੀਣ ਦਾ ਨਹੀਂ ਹੈਗਾ, ਗਲੇ ਖਰਾਬ ਹੋ ਜਾਂਦੇ ਦੇਖੋ।
ਨੂਰ ਵੀ ਆ ਗਈ, ਤਰਨ ਤੇ ਕੋਲੇ ਬੈਠਾ ਹੀ ਆ। ਤੇ ਤਰਨ ਜਿਹੜਾ ਥੋੜ੍ਹਾ ਜਿਹਾ ਪਹਿਲਾਂ ਆ ਜਾਂਦਾ, ਨੂਰ ਥੋੜ੍ਹੀ ਬਾਅਦ 'ਚ ਆਉਂਦੀ ਆ। ਲਓ ਜੀ, ਠੀਕ ਹੈ ਜੀ, ਉਹਨੂੰ ਮੈਂ ਰੈਡੀ ਕਰਕੇ ਦੇ ਦਿੱਤਾ ਤੇ ਤਰਨ ਲੈ ਕੇ ਜਾਊ ਆਪਣਾ, ਤੇ ਮੰਮੀ ਪਾਪਾ ਨੂੰ ਮੈਂ ਦੇ ਕੇ ਆਉਣੀ ਆ। ਤੇ ਮੰਮੀ ਪਾਪਾ ਨੂੰ ਦੇਣ ਤੋਂ ਬਾਅਦ ਜਿਹੜਾ ਹੈਗਾ ਮੈਂ ਆਪਣੇ ਵਾਸਤੇ ਲੈ ਆਈ ਜੀ, ਠੀਕ ਆ। ਤੇ ਨੂਰ ਕਹਿੰਦੀ ਮੈਂ ਹਾਲੇ ਨਹੀਂ ਪੀਂਦੀ, ਮੈਂ ਕੱਪੜੇ ਚੇਂਜ ਕਰਕੇ ਬਾਅਦ 'ਚ ਪੀਊਂਗੀ। ਉਹਨੇ ਉੱਪਰ ਲਾਤਾ ਫਰਿੱਜ 'ਚ। ਤੇ ਲਓ ਜੀ, ਤੁਸੀਂ ਵੀ ਪੀ ਲਓ, ਬਨਾਨਾ ਸ਼ੇਕ ਤਿਆਰ ਆ। ਤੇ ਇੰਜੋਏ ਕਰਦੇ ਹਾਂ ਜੀ ਆਪਾਂ ਬੈਠ ਕੇ ਆਰਾਮ ਨਾਲ, ਠੀਕ ਹੈ ਜੀ। ਲਓ ਜੀ, ਮੈਂ ਮਿਲ ਰਹੀ ਹਾਂ ਤੁਹਾਨੂੰ ਸਿੱਧਾ ਸ਼ਾਮ ਨੂੰ। ਮਤਲਬ ਰੋਟੀ ਦਾ ਕੰਮ ਵੀ ਨਿਬੜ ਗਿਆ ਆਪਣਾ, ਠੀਕ ਆ। ਸਾਰਾ ਬਰਤਨ ਬੁਰਤਨ ਸਾਫ਼ ਕਰ ਦਿੱਤੇ ਤੇ ਕਿਚਨ 'ਚ ਨਾ ਮੈਂ ਮਤਲਬ ਮੇਰੇ ਯਾਦ ਆ ਗਿਆ, ਮੈਂ ਕਿਹਾ ਫਿਰ ਤਾਂ ਨਾ 2 ਦਿਨ ਹੋ ਗਏ ਸੀ ਇਹਨੂੰ, ਮਤਲਬ ਇਮਲੀ ਨੂੰ ਆਪਾਂ ਤੁਹਾਨੂੰ ਦਿਖਾਇਆ ਸੀ ਨਾ ਵੀਡੀਓ 'ਚ ਵੀ ਇਮਲੀ ਲੈ ਕੇ ਆਏ ਸੀ ਸਰਦਾਰ ਜੀ, ਤੇ ਉਹ ਇਮਲੀ ਨਾ ਮੈਂ ਭਿਉਂ ਕੇ ਰੱਖੀ ਸੀ ਤੇ ਮੇਰੇ ਨਾ ਮਨ ਮਤਲਬ ਮਾਇੰਡ 'ਚੋਂ ਨਿਕਲ ਗਿਆ ਭਿਉਂ ਕੇ ਰੱਖੀ ਪਈ ਆ, ਤੇ ਇਮਲੀ ਬਣਾਉਣ ਦਾ ਮੈਨੂੰ ਟਾਈਮ ਹੀ ਨਹੀਂ ਲੱਗਿਆ। ਤੇ ਅੱਜ ਫਿਰ ਆਪਾਂ ਤੁਹਾਡੇ ਨਾਲ ਇਮਲੀ ਦੀ ਵੀਡੀਓ ਸ਼ੇਅਰ ਕਰਦੇ ਹਾਂ। ਤੇ ਇਮਲੀ ਮੈਂ ਬਣਾ ਰਹੀ ਹਾਂ, ਦੇਖੋ ਜੀ, ਇਮਲੀ ਭਿਉਂ ਕੇ ਰੱਖੀ ਹੋਈ ਸੀ, ਠੀਕ ਆ। ਤੁਸੀਂ ਮਤਲਬ 2-3 ਘੰਟੇ ਭਿਉਂ ਕੇ ਰੱਖ ਸਕਦੇ ਹੋ, ਉਸ ਤੋਂ ਬਾਅਦ ਵੀ ਬਣਾ ਸਕਦੇ ਹੋ। ਜਿਹੜਾ ਇਹ ਮਤਲਬ ਕਿ ਮੈਂ ਨਾ ਫਰਿੱਜ 'ਚ ਰੱਖੀ ਹੋਈ ਸੀ, ਠੀਕ ਆ, ਖੱਟੀ ਬਹੁਤ ਜ਼ਿਆਦਾ ਹੁੰਦੀ ਹੈ। ਤੁਸੀਂ ਨਾ ਮਤਲਬ ਇਸ ਤਰ੍ਹਾਂ ਮੰਗਾ ਕੇ ਤੁਸੀਂ ਦੇਖ ਸਕਦੇ ਹੋ, ਮੈਂ ਗੈਸ ਔਨ ਕਰਕੇ ਫਰਾਈ ਪੈਨ ਦੇ ਵਿੱਚ ਬਣਾਉਂਗੀ ਮੈਂ ਇਹ ਸਭ ਤੋਂ ਪਹਿਲਾਂ, ਠੀਕ ਆ। ਇਹਦੇ ਵਿੱਚ ਕਿਹੜੇ ਕਿਹੜੇ ਇਨਗਰੀਡੀਐਂਟ ਪਾਉਣੇ ਨੇ ਉਹ ਤੁਸੀਂ ਦੇਖ ਲਿਓ। ਤੇ ਇੱਧਰ ਮੈਂ ਲਿਆ ਜੀ ਗੁੜ, ਠੀਕ ਆ। ਗੁੜ ਤੁਸੀਂ ਜਿੰਨਾ ਮਤਲਬ ਕਿ ਆਪਾਂ ਹਿਸਾਬ ਦੇ ਨਾਲ ਲੈ ਲਿਓ, ਬਾਕੀ ਤੁਸੀਂ ਟੇਸਟ ਵੀ ਕਰਕੇ ਦੇਖ ਲਿਓ, ਮਤਲਬ ਮਿੱਠਾ ਮਤਲਬ ਮਿੱਠੀ ਹੋਣੀ ਚਾਹੀਦੀ ਹੈ, ਠੀਕ ਆ। ਤੇ ਗੁੜ ਨੂੰ ਛੋਟੇ ਛੋਟੇ ਪੀਸ ਕਰਕੇ ਨਾ ਤੁਸੀਂ ਇਸ ਤਰ੍ਹਾਂ ਤੇ ਇਹਦੇ ਵਿੱਚ ਐਡ ਕਰ ਲਿਓ, ਠੀਕ ਹੈ। ਇਹਦੇ ਵਿੱਚ ਮੈਂ ਦੋ ਤਿੰਨ ਪੀਸ ਰੱਖ ਲਏ ਸੀਗੇ, ਬਾਕੀ ਸਾਰਾ ਜਿਹੜਾ ਗੁੜ ਸੀ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਸੀਗਾ, ਠੀਕ ਹੈ ਜੀ। ਤੇ ਜਿਹੜੀ ਮਤਲਬ ਕਿ ਇਹ ਇਮਲੀ ਆਪਾਂ ਘਰ ਵਿੱਚ ਬਣਾ ਕੇ ਜਿਹੜਾ ਤਿਆਰ ਕਰ ਸਕਦੇ ਹਾਂ। ਤੇ ਸਰਦਾਰ ਜੀ ਵੀ ਆ ਕੇ ਦੇਖਣ ਲੱਗ ਗਏ ਸੀਗੇ ਵੀ ਇਮਲੀ, ਮਤਲਬ ਮੈਂ ਇਮਲੀ ਬਣਾਉਣ ਲੱਗ ਗਈ। ਤੇ ਮਤਲਬ ਬਸ ਮੈਨੂੰ ਐਵੇਂ ਹੋਇਆ ਵੀ ਬਣਾ ਦਾਂ, ਨਾਲੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੇ ਹਾਂ। ਤੇ ਲਓ ਜੀ, ਮੈਂ ਗੁੜ ਐਡ ਕਰ ਦਿੱਤਾ ਇਹਦੇ ਵਿੱਚ। ਤੇ ਇਹਨੂੰ ਤੁਸੀਂ ਨਾ ਮਤਲਬ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਇਹ ਇਮਲੀ, ਤੇ ਮੈਂ ਬਹੁਤ ਵਾਰ ਬਣਾਈ ਆ, ਹੈ ਨਾ। ਤੇ ਇਹਨੂੰ ਆਪਾਂ ਨਾ ਪਕੌੜਿਆਂ ਦੇ ਨਾਲ, ਬ੍ਰੈਡ, ਹੈ ਨਾ, ਜਦੋਂ ਆਪਾਂ ਕੁਛ ਵੀ ਬਣਾਉਂਦੇ ਹਾਂ ਘਰੇ, ਚਲੋ ਹੈ ਨਾ, ਆਪਣੇ ਕੋਲ ਮਤਲਬ ਇਹਨੂੰ ਫਰਿੱਜ 'ਚ ਰੱਖ ਲਓ ਬਣਾ ਕੇ, ਤੇ ਆਪਾਂ ਨੂੰ ਮਤਲਬ ਬਾਹਰੋਂ ਲਿਆਉਣ ਦੀ ਲੋੜ ਨਹੀਂ। ਬਾਕੀ ਆਪਣੇ ਹੱਥ ਨਾਲ ਬਣਾਈ ਹੋਈ, ਹੈ ਨਾ, ਸਾਫ਼ ਸੁਥਰੀ, ਹੈ ਨਾ, ਇਮਲੀ, ਠੀਕ ਆ। ਤੇ ਇਹਦੇ ਵਿੱਚ ਮੈਂ ਪਾਇਆ ਨਮਕ, ਠੀਕ ਆ ਜੀ, ਟੇਸਟ ਦੇ ਅਕੋਰਡਿੰਗ ਮਿਰਚ ਪਾਈ ਆ, ਠੀਕ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਉਂਗੀ ਮੈਂ ਫੂਡ ਕਲਰ। ਫੂਡ ਕਲਰ ਜਿਹੜਾ ਹੈਗਾ ਤੁਸੀਂ ਔਰੇਂਜ ਕਲਰ ਪਾਉਣਾ ਇਹਦੇ ਵਿੱਚ, ਠੀਕ ਆ ਜੀ। ਮਾਰਕੀਟ ਤੋਂ ਆਪਾਂ ਨੂੰ ਮਿਲ ਜਾਂਦਾ ਆਰਾਮ ਨਾਲ, ਠੀਕ ਹੈ। ਜਿਵੇਂ ਲੱਡੂਆਂ ਦਾ ਰੰਗ ਹੁੰਦਾ ਪੀਲਾ, ਤੇ ਉਵੇਂ ਹੀ ਹੈਗਾ ਜਿਹੜਾ ਇਹ ਵਾਲਾ ਔਰੇਂਜ ਕਲਰ ਮਿਲ ਜਾਂਦਾ।
ਔਰੇਂਜ ਕਲਰ ਹੋਇਆ ਜਾਂ ਇਹ ਲਾਲ ਰੰਗ ਹੋਇਆ, ਵੈਸੇ ਲਾਲ ਰੰਗ ਦੀ ਹੁੰਦੀ ਚਟਨੀ, ਅਤੇ ਸੋਰੀ ਮੈਂ ਔਰੇਂਜ ਕਹਿ ਦਿੱਤਾ, ਅਤੇ ਲਾਲ ਰੰਗ ਪਾਉਣਾ ਗਾ ਤੁਸੀਂ, ਠੀਕ ਆ। ਅਤੇ ਆਹ ਦੇਖੋ, ਇੰਨਾ ਕੁ ਤੁਸੀਂ ਲਾਲ ਰੰਗ ਪਾ ਲੈਣਾ। ਮੇਰੇ ਤੋਂ ਥੋੜ੍ਹਾ ਜ਼ਿਆਦਾ ਹੀ ਪੈ ਗਿਆ ਸੀਗਾ, ਪਰ ਤੁਸੀਂ ਥੋੜ੍ਹਾ ਜਿਹਾ ਚੁਟਕੀ ਕੁ, ਮਤਲਬ ਜਿੰਨਾ ਮੈਂ ਤੁਹਾਨੂੰ ਦਿਖਾਇਆ ਉਹਦੇ ਨਾਲੋਂ ਅੱਧਾ ਪਾ ਲਿਓ, ਠੀਕ ਆ। ਵੈਸੇ ਬਹੁਤ ਵਧੀਆ ਚਟਨੀ ਬਣੀ ਸੀ, ਕਲਰ ਬਹੁਤ ਵਧੀਆ ਆਇਆ ਗਾ। ਅਤੇ ਬਸ ਹੁਣ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਦੇ ਨਾਲ ਘੱਟੋ ਘੱਟ 10 ਮਿੰਟ ਤੱਕ ਜਿਹੜਾ ਹੈਗਾ ਗੈਸ ਤੁਸੀਂ ਤੇਜ਼ ਕਰ ਦੇਣੀ ਆ, ਠੀਕ ਆ। ਲਓ ਜੀ, ਮੈਂ ਪਹਿਲਾਂ ਚੈੱਕ ਕਰਕੇ ਦੇਖ ਲਿਆ ਸੀਗਾ, ਮਤਲਬ ਨਾ ਮੈਨੂੰ ਥੋੜ੍ਹਾ ਜਿਹਾ ਮਿੱਠਾ ਘੱਟ ਲੱਗਿਆ, ਅਤੇ ਫਿਰ ਮੈਂ ਇਹਦੇ ਵਿੱਚ ਇੱਕ ਜਿਹੜੀ ਹੈਗੀ ਆ ਮਤਲਬ ਗੁੜ ਦੀ ਡਲੀ ਸੀ ਜਿਹੜੀ ਹੋਰ ਪਾ ਦਿੱਤੀ ਆ। ਅਤੇ ਹੈ ਨਾ ਮਤਲਬ ਤੁਸੀਂ ਇਹਨੂੰ ਨਾ ਮਤਲਬ ਦੇਖੋ ਉਬਾਲਾ ਆਉਣਾ ਸ਼ੁਰੂ ਹੋ ਗਿਆ। ਤੁਸੀਂ 10 ਮਿੰਟ ਇਹਨੂੰ ਪੂਰਾ ਰਿੰਨ੍ਹਣਾ ਗਾ, ਠੀਕ ਆ। ਪੂਰਾ ਰਿੰਨ ਰਿੰਨ ਕੇ ਜਿਹੜੀ ਹੈਗੀ ਇਹ ਮਤਲਬ ਗਾੜ੍ਹੀ ਹੋ ਜੂਗੀ। ਇੱਕ ਵਾਰ ਮੈਂ ਤੁਹਾਨੂੰ ਦਿਖਾਉਣੀ ਆ ਤਾਂ ਟੈਕਸਚਰ ਜਿਹੜਾ ਹੈਗਾ ਇਸ ਤਰ੍ਹਾਂ ਦਾ ਦੇਖੋ। ਦੇਖੋ, ਅਤੇ ਇਹਦੇ ਵਿੱਚ ਤੁਸੀਂ ਪਾਣੀ ਵੀ ਐਡ ਕਰਨਾ, ਸ਼ਾਇਦ ਮੈਂ ਪਿੱਛੇ ਤੁਹਾਨੂੰ ਦੱਸਣਾ ਭੁੱਲ ਗਈ। ਅਤੇ ਇਹਦੇ ਵਿੱਚ ਪਾਣੀ ਤੁਸੀਂ ਆਪਣੇ ਮਤਲਬ ਜੇ ਤੁਸੀਂ ਇਮਲੀ ਲਈ ਆ, ਠੀਕ ਆ, ਜਿੰਨੀ ਇਮਲੀ ਲਈ ਆ ਉਹਦੇ ਅਕੋਰਡਿੰਗ ਤੁਸੀਂ 2 ਗਲਾਸ ਪਾ ਲੈਣੇ ਨੇ ਪਾਣੀ ਦੇ। ਲਓ ਜੀ, ਉਬਲ ਗਏ, ਉਬਲਣ ਲੱਗ ਗਈ ਅਤੇ ਆਪਾਂ ਹੁਣ ਇਹਨੂੰ ਪੂਰਾ ਮਤਲਬ 10 ਮਿੰਟ ਤੱਕ ਇਸ ਤਰ੍ਹਾਂ ਹੀ ਉਬਾਲਾਂਗੇ ਅਤੇ ਕੜਛੀ ਵਿੱਚ ਰੱਖੀ ਹੋਈ, ਬਾਹਰ ਨਹੀਂ ਆਊਗੀ ਉਬਲ ਕੇ। ਅਤੇ ਬਸ ਇਹਨੂੰ ਆਪਾਂ ਇਸ ਤਰ੍ਹਾਂ ਹੀ ਪਕਾ ਲਾਂਗੇ, ਠੀਕ ਆ ਜੀ। ਲਓ ਜੀ, ਪੱਕਦੇ ਪੱਕਦੇ ਇਹਨੂੰ 10 ਮਿੰਟ ਹੋ ਚੁੱਕੇ ਨੇ ਅਤੇ ਲਓ ਜੀ ਮੈਂ ਗੈਸ ਬੰਦ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਟੈਕਸਚਰ ਇਹਦਾ ਦੇਖੋ ਕਿਸ ਤਰ੍ਹਾਂ ਦਾ ਹੋ ਗਿਆ, ਮਤਲਬ ਗਾੜ੍ਹੀ ਹੋ ਗਈ ਇਹ। ਅਤੇ ਪਹਿਲਾਂ ਪਤਲੀ ਸੀਗੀ ਅਤੇ ਹੁਣ ਇਹ ਪੱਕ ਪੱਕ ਕੇ ਜਿਹੜੀ ਹੈਗੀ ਆ ਗਾੜ੍ਹੀ ਹੋ ਗਈ। ਤੁਸੀਂ ਇਹਨੂੰ ਫਿਰ ਨਾ ਫਰੈਂਡਸ, ਮਤਲਬ ਮੈਂ ਇਹ ਰਾਤ ਨੂੰ ਬਣਾ ਰਹੀ ਹਾਂ, ਜੇ ਤੁਸੀਂ ਦਿਨੇ ਵੀ ਬਣਾ ਰਹੇ ਹੋ ਤਾਂ ਇਹਨੂੰ 2-3 ਘੰਟਿਆਂ ਲਈ ਤੁਸੀਂ ਨਾ ਜਿਹੜਾ ਹੈਗਾ ਢੱਕ ਕੇ ਰੱਖ ਦਿਓ, ਠੰਡੀ ਹੋ ਜੂਗੀ। ਠੰਡੀ ਹੋਣ ਤੋਂ ਬਾਅਦ ਤੁਸੀਂ ਨਾ ਜਿਹੜੀਆਂ ਇਹਦੇ ਵਿੱਚ ਗੁਠਲੀਆਂ ਨੇ ਹੈ ਨਾ, ਮਤਲਬ ਉਹ ਵਾਲੀਆਂ ਕੱਢ ਦੇਣੀਆਂ ਨੇ ਬਾਹਰ, ਅਤੇ ਦੂਸਰੇ ਨੂੰ ਜਿਹੜੇ ਹੈਗਾ ਜਦੋਂ ਠੰਡੀ ਹੋ ਜੂਗੀ ਤੁਸੀਂ ਬੋਤਲ ਦੇ ਵਿੱਚ, ਠੀਕ ਆ, ਇਹਨੂੰ ਕੱਢ ਕੇ ਰੱਖ ਸਕਦੇ ਹੋ। ਬੋਤਲ ਨਾ ਤੁਸੀਂ ਪਲਾਸਟਿਕ ਦੇ ਵਿੱਚ ਨਾ ਕੱਢਿਓ, ਤੁਸੀਂ ਕੱਚ ਦੀ ਜਿਹੜੀ ਹੈਗੀ ਆ ਉਹਦੇ ਵਿੱਚ ਕੱਢ ਲਿਓ, ਠੀਕ ਆ ਜੀ। ਲਓ ਜੀ, ਢੱਕ ਕੇ ਰੱਖ ਦਾਂਗੇ ਆਪਾਂ, ਹੁਣ ਇਹ ਸਵੇਰੇ ਹੀ ਦੇਖਾਂਗੇ, ਠੀਕ ਆ ਜੀ, ਕਿਉਂਕਿ ਰਾਤ ਦੇ ਵੇਲੇ ਬਣਾ ਰਹੀ ਹਾਂ ਨਾ ਮੈਂ ਇਹ। ਲਓ ਜੀ, ਮਾਰਨਿੰਗ ਦਾ ਟਾਈਮ ਹੋ ਗਿਆ, ਠੀਕ ਹੈ ਜੀ। ਵੈਰੀ ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਆ ਇਹ, ਅਤੇ ਮਤਲਬ ਕਿ ਸਵੇਰ ਦੇ ਇਹ 5:10 ਹੋਏ ਹੋਏ ਨੇ, ਠੀਕ ਆ। ਅਤੇ ਤੁਹਾਨੂੰ ਮੈਂ ਸਵੇਰ ਦਾ ਵਿਊ ਦਿਖਾ ਰਹੀ ਹਾਂ। ਸਵੇਰੇ ਸਵੇਰੇ ਉੱਠਣ ਸਾਰ ਪਹਿਲਾਂ ਮੈਂ ਪਤਾ ਕੀ ਕੀਤਾ ਜੀ, ਉੱਠਣ ਸਾਰ ਪਹਿਲਾਂ ਮੈਂ ਮਸ਼ੀਨ ਲਾਈ, ਕਿਉਂਕਿ ਮੇਰੇ ਕੱਪੜੇ ਧੋਣ ਵਾਲੇ ਪਏ ਸੀਗੇ, ਕੱਪੜੇ ਜਿਹੜੇ ਕੱਲ੍ਹ ਵੀ ਨਹੀਂ ਸੀ ਧੋਤੇ ਗਏ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਮਸ਼ੀਨ ਲਾ ਦਿੰਦੀ ਹਾਂ, ਅਤੇ ਸਵੇਰੇ ਪਹਿਲਾਂ ਮਸ਼ੀਨ ਲਾਈ ਆ ਆਪਾਂ। ਲਓ ਜੀ, ਲਾਈਟ ਲਾ ਦਿੱਤੀ ਆਪਾਂ ਅਤੇ ਮੈਂ ਲੈ ਕੇ ਆਉਂਗੀ ਜੀ ਕੱਪੜੇ ਚੱਕ ਕੇ। ਲਓ ਜੀ, ਧੋਣ ਵਾਲੇ ਕੱਪੜੇ ਜਿਹੜੇ ਹੁੰਦੇ ਆ ਸਾਰੇ ਲਾਂਡਰੀ 'ਚ ਰੱਖ ਦਿੰਦੇ ਹਾਂ ਆਪਾਂ, ਅਤੇ ਲਾਂਡਰੀ ਲੈ ਆਈ ਹਾਂ ਅਤੇ ਹੁਣ ਮੈਂ ਲਾਉਂਗੀ ਜੀ ਮਸ਼ੀਨ ਅਤੇ ਆਪਣੇ ਕੱਪੜੇ ਵੀ ਧੋਤੇ ਜਾਣਗੇ, ਠੀਕ ਹੈ ਜੀ। ਨਾਲ ਦੀ ਨਾਲ ਕੱਪੜੇ ਧੋਤੇ ਜਾਣਗੇ ਜੀ ਆਪਣੇ, ਅਤੇ ਨਾਲ ਹੀ ਮੈਂ ਬਣਾ ਲੂੰਗੀ ਜੀ ਚਾਹ, ਠੀਕ ਹੈ ਜੀ।
ਲਓ ਜੀ, ਕੱਪੜੇ ਮੈਂ ਪਾ ਆਈ ਹਾਂ ਮਸ਼ੀਨ 'ਚ ਅਤੇ ਮੈਂ ਤੁਹਾਨੂੰ ਦਿਖਾ ਰਹੀ ਸੀ ਸੌਸ ਜਿਹੜੀ ਰਾਤ ਆਪਾਂ ਬਣਾਈ ਸੀਗੀ ਚਟਨੀ, ਅਤੇ ਮਤਲਬ ਠੰਡੀ ਹੋ ਗਈ ਬਿਲਕੁਲ, ਇਹ ਗਾੜ੍ਹੀ ਵੀ ਹੋ ਗਈ ਸੀ। ਅਤੇ ਹੁਣ ਮੈਂ ਧਰੂੰਗੀ ਜੀ ਚਾਹ, ਠੀਕ ਹੈ ਜੀ। ਲਓ ਜੀ, ਚਾਹ ਧਰਨ ਲੱਗ ਗਈ ਅਤੇ ਫਿਰ ਚਾਹ ਧਰਨ ਤੋਂ ਬਾਅਦ ਮੈਂ ਧੂਪ ਬੱਤੀ ਕਰੂੰਗੀ ਜੀ, ਹੈ ਨਾ, ਬਾਬਾ ਜੀ ਦਾ ਜਲ ਬਦਲੂੰਗੀ। ਅਤੇ ਹਜੇ ਕੋਈ ਵੀ ਨਹੀਂ ਉੱਠਿਆ ਹੈਗਾ, ਨਾ ਮੰਮੀ ਹੁਣੀ ਉੱਠੇ ਨੇ ਜੀ, ਨਾ ਉੱਠੇ ਸਰਦਾਰ ਜੀ। ਅਤੇ ਸਰਦਾਰ ਜੀ ਨੂੰ ਮਤਲਬ ਮੈਂ ਉਠਾ ਆਈ ਸੀਗੀ, ਮੈਂ ਕਿਹਾ ਤੁਸੀਂ ਉੱਠ ਖੜ੍ਹੋ ਅਤੇ ਚਾਹ ਵਗੈਰਾ ਪੀ ਲਿਓ, ਠੀਕ ਆ। ਅਤੇ ਨੂਰ ਨੂੰ ਵੀ ਮੈਂ ਉਠਾ ਤਾ ਸੀਗਾ, ਮੈਂ ਕਿਹਾ ਆਪਣਾ ਕੰਮ ਕਰ ਲਾ, ਕਿਉਂਕਿ ਥੋੜ੍ਹਾ ਜਿਹਾ ਉਹਦਾ ਕੰਮ ਰਹਿੰਦਾ ਸੀਗਾ। ਅਤੇ ਲਓ ਜੀ, ਚਾਹ ਆਪਾਂ ਧਰ ਦਿੱਤੀ। ਚਾਹ ਨੂੰ ਆਪਾਂ ਢੱਕ ਕੇ ਨਾ ਮਤਲਬ ਬਾਹਰ ਦੇਖਣ ਜਾਵਾਂਗੇ ਕੱਪੜੇ। ਅਤੇ ਬਸ ਮਤਲਬ ਮੈਂ ਤਾਂ ਹੀ ਨਾ ਮੈਨੂੰ ਐਂ ਸੀਗਾ, ਮੈਂ ਚਲੋ ਕੱਪੜਿਆਂ ਦਾ ਕੰਮ ਨਿਬੜ ਜੂਗਾ ਆਪਣਾ। ਅਤੇ ਫਿਰ ਜਿਹੜਾ ਹੈਗਾ ਦਿਨੇ ਮਤਲਬ ਕਿ ਕੱਪੜੇ ਕਟਿੰਗ ਕਰਨੇ ਸੀਗੇ ਆਪਾਂ ਨਾ, ਸੂਟ ਆ ਗਏ ਸੀਗੇ, ਤਿੰਨ ਸੂਟ ਆ ਗਏ ਸੀਗੇ ਅਤੇ ਇੱਕ ਸੂਟ ਪਹਿਲਾਂ ਦੀ ਆਇਆ ਹੋਇਆ ਸੀ, ਚਾਰ ਸੂਟ ਹੋ ਗਏ ਸੀਗੇ ਕਟਿੰਗ ਕਰਨ ਵਾਲੇ। ਫਿਰ ਮੰਮੀ ਦਾ ਵੀ ਸੂਟ ਕਟਿੰਗ ਕਰਨਾ ਸੀਗਾ। ਮੈਂ ਕਿਹਾ ਦੋ ਦੋ ਕਰਕੇ ਸੂਟ ਕਟਿੰਗ ਕਰਕੇ ਆਪਾਂ ਬਣਾ ਦਿੰਦੇ ਹੈਗੇ। ਅਤੇ ਮਤਲਬ ਫਿਰ ਇਸ ਲਈ ਨਾ ਮੈਂ ਸਵੇਰੇ ਹੀ ਮਤਲਬ ਅੱਜ ਸਾਰੇ ਕੰਮ ਨਿਬੇੜੂੰਗੀ। ਅਤੇ ਲਓ ਜੀ, ਚਾਹ ਨੂੰ ਆਪਾਂ ਢੱਕ ਦਿੰਦੇ ਹਾਂ ਅਤੇ ਢੱਕ ਕੇ ਫਿਰ ਆਪਾਂ ਦੇਖਦੇ ਹਾਂ ਬਾਹਰ ਜਾ ਕੇ ਕੱਪੜੇ। ਲਓ ਜੀ, ਚਾਹ ਆਪਣੀ ਬਣ ਗਈ। ਚਾਹ 'ਚ ਪਾਵਾਂਗੇ ਜੀ ਦੁੱਧ ਅਤੇ ਮੰਮੀ ਹੋਣਾਂ ਨੂੰ ਵੀ ਦੇ ਕੇ ਆਉਣੇ ਆਪਾਂ ਚਾਹ ਮਤਲਬ ਬਣਾ ਕੇ। ਅਤੇ ਮਤਲਬ ਪਹਿਲਾਂ ਅਸੀਂ ਆਪਦੀ ਚਾਹ ਬਣਾਉਂਦੇ ਹਾਂ ਜੀ, ਕਿਉਂਕਿ ਮੰਮੀ ਅਤੇ ਪਾਪਾ ਜੀ ਨਾ ਮਤਲਬ ਫਿੱਕੀ ਚਾਹ ਪੀਂਦੇ ਨੇ। ਮਤਲਬ ਮੰਮੀ ਨੂੰ ਸ਼ੂਗਰ ਹੈ ਜੀ, ਮੰਮੀ ਫਿੱਕੀ ਚਾਹ ਪੀਂਦੇ ਆ ਅਤੇ ਪਾਪਾ ਜੀ ਫਿਰ ਮਤਲਬ ਉਹੀ ਚਾਹ ਪੀ ਲੈਂਦੇ ਨੇ, ਕਿਉਂਕਿ ਨਾ ਫਿਰ ਮਤਲਬ ਥੋੜ੍ਹੀ ਚਾਹ ਰੱਖ ਕੇ, ਜਿਵੇਂ ਮੰਨ ਕੇ ਚੱਲੋ ਅੱਧਾ ਗਲਾਸ ਚਾਹ ਦਾ ਰੱਖ ਲੈਂਦੀ ਹਾਂ ਮੈਂ, ਫਿਰ ਉਹਦੇ ਵਿੱਚ ਜਿਹੜਾ ਹੈਗਾ ਪਾਣੀ ਪਾ ਦਿੰਦੀ ਹੁੰਦੀ ਹਾਂ, ਸੋਰੀ ਪਾਣੀ ਨਹੀਂ, ਦੁੱਧ ਪਾ ਦਿੰਦੀ ਹੁੰਦੀ ਹਾਂ। ਅਤੇ ਹੈ ਨਾ ਇਸ ਤਰ੍ਹਾਂ ਦੇਖੋ ਤੁਸੀਂ, ਮੈਂ ਦੁੱਧ ਰੱਖ ਲਿਆ ਵਿੱਚ ਅਤੇ ਇਹਦੇ ਵਿੱਚ ਹੀ ਆਪਾਂ ਜਿਹੜੀ ਕਿ ਚਾਹ ਐਡ ਕਰ ਦਾਂਗੇ, ਜਿਹੜੀ ਅੱਧਾ ਗਲਾਸ ਚਾਹ ਰੱਖਿਆ। ਅਤੇ ਫਿਰ ਮੰਮੀ ਪਾਪਾ ਜੀ ਨੂੰ ਮੈਂ ਚਾਹ ਇਸ ਤਰ੍ਹਾਂ ਦੇ ਦਿੰਦੀ ਹੁੰਦੀ ਹਾਂ। ਅਤੇ ਸਵੇਰੇ ਵੇਲੇ ਜਿਹੜੇ ਹੈਗਾ ਮਤਲਬ ਰਾਤ ਦੀ ਰੋਟੀ ਵੀ ਬਚਾ ਕੇ ਰੱਖਦੀ ਹਾਂ ਦੋ, ਅਤੇ ਉਹ ਫਿਰ ਮੰਮੀ ਪਾਪਾ ਜੀ ਖਾਂਦੇ ਨੇ ਜੀ, ਹੈ ਨਾ। ਬੇਹੀ ਰੋਟੀ ਸਵੇਰੇ ਵੇਲੇ ਖਾਣੀ ਕਹਿੰਦੇ ਵਧੀਆ ਹੈਗੀ, ਵਧੀਆ ਹੁੰਦੀ ਹੈ ਸਿਹਤ ਲਈ। ਅਤੇ ਲਓ ਜੀ ਚਟਨੀ, ਚਟਨੀ ਵੀ ਦੇਖ ਲਓ ਜੀ, ਚਟਨੀ ਦਾ ਟੈਕਸਚਰ ਬਹੁਤ ਘੈਂਟ ਹੋਇਆ ਪਿਆ ਸੀ। ਮੇਰਾ ਤਾਂ ਜੀਅ ਕਰੀ ਜਾਂਦਾ ਸੀ ਮੈਂ ਕੌਲੀ ਭਰ ਕੇ ਹੀ ਖਾ ਲਾਂ, ਪਰ ਜ਼ਿਆਦਾ ਵੀ ਨਹੀਂ ਖਾਣੀ ਚਾਹੀਦੀ। ਬਸ ਨਾ ਇਹਦੇ ਨਾਲ ਜੇ ਆਪਾਂ ਡੇਲੀ ਇੱਕ ਚਮਚ ਲੈਂਦੇ ਰਹੀਏ, ਲੇਡੀਜ਼ ਲਈ ਕਾਫੀ ਵਧੀਆ। ਅਤੇ ਜੈਂਟਸ ਇਹਨੂੰ ਮਤਲਬ ਹਫ਼ਤੇ ਦੇ ਵਿੱਚ ਦੋ ਵਾਰ ਖਾ ਸਕਦੇ ਆ, ਠੀਕ ਆ। ਹਫ਼ਤੇ ਵਿੱਚ ਦੋ ਮਤਲਬ ਇੱਕ ਚਮਚਾ ਲੈ ਸਕਦੇ ਆ, ਹਫ਼ਤੇ ਵਿੱਚ ਦੋ ਵਾਰ ਖਾਓ ਤਾਂ ਇਹ ਤੁਹਾਡੇ ਲਈ ਕਾਫੀ ਜ਼ਿਆਦਾ, ਬਹੁਤ ਸਾਰੇ ਰੋਗ ਜਿਹੜੇ ਹੈਗੇ ਠੀਕ ਹੋ ਜਾਂਦੇ ਆ ਇਹਦੇ ਨਾਲ। Weight loss ਵੀ ਹੁੰਦਾ ਇਹਨੂੰ ਜੇ ਆਪਾਂ ਹਫ਼ਤੇ ਦੇ ਵਿੱਚ ਦੋ ਵਾਰ ਖਾਈਏ। ਲਓ, ਜਿਹੜੇ ਰਾਤ ਦੇ ਭਾਂਡੇ ਆਪਣੇ ਸਾਫ਼ ਕਰਕੇ ਰੱਖੇ ਹੋਏ ਨੇ, ਉਹ ਸਾਰੇ ਮੈਂ ਚੱਕੂੰਗੀ ਹੈ ਨਾ, ਅਤੇ ਉਹ ਸਾਰੇ ਆਪਣੇ ਮਤਲਬ ਜਗ੍ਹਾ 'ਤੇ ਰੱਖ ਦੂੰਗੀ, ਜੱਗ ਵਗੈਰਾ ਹੈ ਨਾ, ਭਾਂਡੇ ਸਾਰੇ, ਬੱਚਿਆਂ ਦੇ ਲੰਚ ਬਾਕਸ ਹੈ ਨਾ, ਅਤੇ ਬਸ ਸਾਰਿਆਂ ਨੂੰ ਇਹਨਾਂ ਨੂੰ ਆਪਾਂ ਜਗ੍ਹਾ ਜਗ੍ਹਾ 'ਤੇ ਲਾ ਦਾਂਗੇ ਜੀ, ਸੈਟਿੰਗ ਕਰ ਦਾਂਗੇ ਕਿਚਨ ਦੀ, ਸੈਲਫ ਜਿਹੜੀ ਖਾਲੀ ਕਰ ਦਾਂਗੇ। ਹਾਂਜੀ, ਆਪਾਂ ਨੂੰ ਉੱਪਰ ਆ ਕੇ ਬੈਠ ਗਏ। ਉੱਪਰ ਬਹੁਤ ਵਧੀਆ ਮੌਸਮ ਹੈਗਾ ਸਵੇਰੇ ਸਵੇਰੇ ਹੈ ਨਾ। ਚਾਹ ਵੀ ਆਪਾਂ ਉੱਪਰ ਬੈਠ ਕੇ ਪੀਵਾਂਗੇ, ਮਤਲਬ ਪੀਣੀ ਸ਼ੁਰੂ ਕਰਤੀ ਮੈਂ ਤਾਂ। ਨੂਰ ਪੀ ਕੇ ਆ ਗਏ, ਨੂਰ ਕੰਮ ਕਰ ਰਹੀ ਹੈ ਸਕੂਲ ਦਾ, ਕਿਉਂਕਿ ਥੱਲੇ ਲਾਈਟ ਚਲੀ ਗਈ ਅਤੇ ਮੇਰੇ ਕੱਪੜੇ ਵੀ ਅੱਧ ਵਿਚਾਲੇ ਰਹਿ ਗਏ। ਚਲੋ ਕੋਈ ਗੱਲ ਨਹੀਂ, ਲਾਈਟ ਆ ਜੂਗੀ ਹੈ ਨਾ, ਫਿਰ ਆਪਾਂ ਕੱਪੜੇ ਕੁੱਪੜੇ ਧੋ ਦਾਂਗੇ। ਅਤੇ ਮੈਂ ਕਿਹਾ ਚਲੋ ਉੱਪਰ ਬੈਠ ਕੇ ਚਾਹ ਪੀਂਦੇ ਹਾਂ ਸਵੇਰੇ ਸਵੇਰੇ। ਮੈਂ ਸਰਦਾਰ ਜੀ ਨੂੰ ਵੀ ਕਹਿ ਕੇ ਆਈ ਉੱਪਰ ਆ ਜਾਓ। ਤਰਨ ਹਾਲੇ ਉੱਠਿਆ ਨਹੀਂ, ਤਰਨ ਸੁੱਤਾ ਪਿਆ, ਬਸ ਉਹਨੂੰ ਉਠਾਉਣੀ ਹੈਗੀ ਜਾ ਕੇ ਚਾਹ ਚੂਹ ਪੀ ਕੇ। ਅਤੇ ਫਿਰ ਤੁਹਾਨੂੰ ਬੈਕ ਕੈਮਰੇ ਤੋਂ ਮੌਸਮ ਦਿਖਾਉਂਦੀ। ਦੇਖੋ ਜੀ, ਮੱਧਮ ਜਿਹੀ ਧੁੱਪ, ਸੂਰਜ ਮਤਲਬ ਆਉਣ ਵਾਲੇ ਉੱਪਰ, ਫਿਰ ਤੇ ਧੁੱਪ ਆ ਜਾਂਦੀ ਹੈ ਸਾਰੇ, ਅਤੇ ਮੌਸਮ ਬਹੁਤ ਵਧੀਆ ਹੋਇਆ ਪਿਆ। ਅਤੇ ਮੈਂ ਇੱਕ ਚੀਜ਼ ਤੁਹਾਨੂੰ ਹੋਰ ਵੀ ਦਿਖਾਉਣੀ ਸੀ।
ਸਨਰਾਈਜ਼ ਹੋ ਰਿਹਾ।
ਸਨਰਾਈਜ਼ ਹੋ ਰਿਹਾ। ਅਤੇ ਮਤਲਬ ਨਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਵੀ ਦਿਖਾਉਣੀ ਸੀ, ਚਲੋ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਸਾਹਮਣੇ ਤੁਸੀਂ ਪੇੜ ਦੇਖ ਰਹੇ ਹੋ, ਇਹ ਅੰਬ ਦਾ ਪੇੜ ਆ, ਠੀਕ ਆ। ਇਹਦੇ 'ਤੇ ਨਾ ਅੰਬ ਲੱਗੇ ਹੋਏ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਇਹਤੇ ਨਾ ਅੰਬ ਲੱਗੇ ਹੋਏ ਨੇ, ਦਿਖਾਉਣੀ ਆ ਮੈਂ ਤੁਹਾਨੂੰ। ਤੇ ਮੈਂ ਤੁਹਾਨੂੰ ਇੱਧਰ ਦਿਖਾਉਣੀ ਆ,
ਅੰਮ੍ਰਿਤ ਵੇਲੇ ਦੇ ਬਾਅਦ
ਦਿਸ ਗਿਆ ਜਾਂ ਨਹੀਂ?
ਮਰਦੂਨੇ ਜਾਈ ਇਸ਼ਨਾਨ ਪਾਣ ਕਰਕੇ ਬਾਣੀ ਨੂੰ ਤ੍ਰਿਪਤ ਕਰਨ ਵਾਸਤੇ, ਮਨ ਨੂੰ ਸਾਫ਼ ਕਰਨ ਵਾਸਤੇ
ਦੇਖੋ ਜੀ, ਦੇਖੋ
ਜੀ ਇਨਸਾਨ ਗੁਰਬਾਣੀ ਦਾ ਸਹਾਰਾ ਲਵੇ, ਗੁਰਬਾਣੀ ਤੋਂ ਗਿਆਨ ਪ੍ਰਾਪਤ ਕਰੇ।
ਲੱਗੇ ਹੋਏ ਨੇ ਬਹੁਤ, ਵਿੱਚ ਵਿੱਚ ਲੱਗੇ ਹੋਏ ਨੇ। ਬਸ ਐਂ ਹੈਗਾ ਵੀ ਹੁਣ ਹਵਾ ਕਰਕੇ ਨਾ ਮਤਲਬ ਉਹ ਨਾ ਹੋਵੇ, ਝੜ ਨਾ ਜਾਣ। ਨੀਚੇ ਬਹੁਤ ਲੱਗੇ ਹੋਏ ਨੇ ਇੱਧਰ ਸਾਈਡ, ਛੋਟੇ ਛੋਟੇ ਛੋਟੀ ਛੋਟੀ ਅੰਬੀਆਂ ਲੱਗੀਆਂ ਹੋਈਆਂ ਨੇ, ਛੋਟੀਆਂ ਛੋਟੀਆਂ ਦੇਖੋ। ਅਤੇ ਜਦੋਂ ਇਹ ਨਾ ਵੱਡੇ ਹੋ ਗਏ, ਮੈਂ ਤੁਹਾਨੂੰ ਫੇਰ ਵੀ ਦਿਖਾਊਂਗੀ ਵੀਡੀਓ 'ਚ ਇੱਕ ਦਿਨ, ਬਟ ਹਾਲੇ ਛੋਟੇ ਨੇਗੇ। ਦੇਖੋ ਜੀ, ਧੁੱਪ ਆਉਣੀ ਸ਼ੁਰੂ ਹੋ ਗਈ ਥੋੜ੍ਹੀ ਥੋੜ੍ਹੀ, ਮੱਧਮ ਮੱਧਮ। ਅਤੇ ਚਾਹ ਪੀਂਦੇ ਹਾਂ ਆਪਾਂ ਪਹਿਲਾਂ ਬੈਠ ਕੇ। ਹੁਣ ਨੂਰ ਨੇ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ, ਨੂਰ ਉਹ ਕਰੂਗੀ। ਲਓ ਜੀ, ਹੁਣ ਆ ਗਈ ਮੈਂ ਉੱਪਰ ਕੱਪੜੇ ਸੁੱਕਣੇ ਪਾਉਣ ਵਾਸਤੇ। ਕੱਪੜੇ ਆਪਣੇ ਧੋਤੇ ਗਏ ਨੇ ਜੀ ਸਾਰੇ, ਅਤੇ ਬੱਚੇ ਵੀ ਸਕੂਲ ਜਾ ਚੁੱਕੇ ਨੇ, ਠੀਕ ਹੈ ਜੀ। ਬੱਚਿਆਂ ਦਾ ਲੰਚ ਵਗੈਰਾ ਤਿਆਰ ਕੀਤਾ, ਸਰਦਾਰ ਜੀ ਵੀ ਚਲੇ ਗਏ ਨੇ। ਹਾਂਜੀ, ਅਤੇ ਮੰਮੀ ਕਹਿੰਦੇ ਨਾ, ਕਹਿੰਦੇ ਵੀ ਕੜ੍ਹੀ ਬਣਾ ਲਾ, ਕਹਿੰਦੇ ਵੀ ਕੜ੍ਹੀ ਖਾਣੀ ਹੈਗੀ। ਮੈਂ ਫਿਰ ਨਾ ਮਤਲਬ ਫਿਰ ਮੰਮੀ ਨੂੰ ਕਹਿ ਤਾ ਸੀਗਾ, ਮੈਂ ਕਿਹਾ ਚਲੋ ਕੜ੍ਹੀ ਬਣਾ ਲੈਂਦੇ ਹਾਂ। ਅਤੇ ਵੈਸੇ ਤਾਂ ਰਾਤ ਦੀ ਸਬਜ਼ੀ ਪਈ ਸੀਗੀ ਬਚੀ, ਅਤੇ ਆਲੂ ਬਤਾਊਂ ਬਣਾਏ ਸੀਗੇ ਆਪਾਂ ਰਾਤ, ਅਤੇ ਉਹ ਪਈ ਸੀ। ਮੈਂ ਕਿਹਾ ਚਲੋ ਉਹਦੇ ਨਾਲ ਖਾ ਲਾਂਗੇ। ਮੰਮੀ ਕਹਿੰਦੇ ਨਹੀਂ, ਕਹਿੰਦੇ ਮੇਰਾ ਨਾ ਮੈਨੂੰ ਮਤਲਬ ਘਬਰਾਹਟ ਹੁੰਦੀ ਆ, ਵੀ ਕੜ੍ਹੀ ਬਣਾ ਲਾ, ਚਲੋ ਆਪਾਂ ਕੜ੍ਹੀ ਖਾ ਲਾਂਗੇ, ਨਾਲ ਦੁਪਹਿਰੇ ਖਾ ਲਾਂਗੇ। ਫਿਰ ਮੈਨੂੰ ਵੀ ਐਂ ਹੋ ਗਿਆ, ਮੈਂ ਕਿਹਾ ਸੂਟ ਵੀ ਕਟਿੰਗ ਕਰਨੇ ਆ, ਚਲੋ ਆਪਾਂ ਹੁਣੀ ਕੜ੍ਹੀ ਬਣਾ ਲੈਂਦੇ ਹਾਂ, ਨੀਚੇ ਜਾ ਕੇ ਬਣਾਉਂਗੀ ਜੀ ਮੈਂ ਕੜ੍ਹੀ। ਚਲੋ ਜੀ, ਆਪਾਂ ਪਾ ਲੈਂਦੇ ਹਾਂ ਫਟਾਫਟ ਕੱਪੜੇ ਸੁੱਕਣੇ।
ਲਓ ਜੀ, ਕੜ੍ਹੀ ਨੂੰ ਆਪਾਂ ਤੜਕਾ ਵਗੈਰਾ ਲਾ ਦਿੱਤਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਹੋਰ ਪਾਣੀ ਐਡ ਕਰਾਂਗੇ। ਬਸ ਇਹਦੇ ਵਿੱਚ ਮੈਂ ਮਤਲਬ ਪਕੌੜੇ ਵਗੈਰਾ ਨਹੀਂ ਸੀ ਪਾਏ, ਆਲੂ ਕੱਟ ਕੇ ਪਾਏ ਸੀ ਫਰੈਂਡਸ। ਦੋ ਆਲੂ ਕੱਟ ਲਏ ਸੀ ਜੀ, ਤਿੰਨ ਚਾਰ ਪਿਆਜ਼ ਕੱਟ ਲਏ ਅਤੇ ਬਸ ਟਮਾਟਰ ਵੀ ਨਹੀਂ ਐਡ ਕੀਤਾ ਕਿਉਂਕਿ ਲੱਸੀ ਪਾਈ ਸੀਗੀ ਮੈਨੇ, ਹੈ ਨਾ। ਅਤੇ ਲੱਸੀ ਦੇ ਵਿੱਚ ਬੇਸਣ ਘੋਲ ਲੈਂਦੀ ਹੁੰਦੀ ਹਾਂ। ਅਤੇ ਸ਼ਾਇਦ ਮੈਂ ਤੁਹਾਨੂੰ ਪਹਿਲਾਂ ਵੀ ਰੈਸਪੀ ਦਿੱਤੀ ਹੋਊਗੀ, ਚਲੋ ਜੀ, ਮੈਂ ਦੁਬਾਰਾ ਵੀ ਤੁਹਾਨੂੰ ਦੇ ਦੂੰਗੀ ਵੀਡੀਓ। ਲਓ ਜੀ, ਰੋਟੀ ਰੂਟੀ ਖਾਣ ਤੋਂ ਬਾਅਦ ਆਪਾਂ ਮਤਲਬ ਝਾੜੂ ਵਗੈਰਾ ਕੱਢ ਦਿੱਤਾ ਅਤੇ ਸਾਰੇ ਲਾ ਦਿੱਤੇ ਨੇ ਪੋਚੇ, ਠੀਕ ਆ ਜੀ। ਕਿਚਨ ਕਲੀਨ ਹੋ ਗਈ ਆਪਣੀ। ਇੱਧਰ ਪੱਖਾ ਛੱਡਿਆ ਹੋਇਆ ਸੀ ਨਾ, ਇੱਧਰ ਉਹਦਾ ਕਮਰਾ ਸੁੱਕ ਗਿਆ, ਮਤਲਬ ਅੰਦਰਲੇ ਕਮਰੇ ਵੀ ਸੁੱਕ ਗਏ ਨੇ ਅਤੇ ਪੱਖਾ ਲਾਉਂਗੀ ਮੈਂ, ਪੱਖੇ ਨਾਲ ਨਾ ਮਤਲਬ ਲੌਬੀ ਹੈ ਜਿਹੜੀ ਆਪਣੀ ਉਹ ਵੀ ਸੁੱਕ ਜੂਗੀ। ਚਲੋ ਜੀ, ਹੈ ਨਾ। ਅਤੇ ਦੇਖੋ ਇੱਧਰ ਬੈੱਡ ਸ਼ੀਟ ਸਾਰੀ ਸੈੱਟ ਕਰ ਦਿੱਤੀ ਆ। ਮਤਲਬ ਸਾਰੀ ਸੈਟਿੰਗ ਕਰਨ ਤੋਂ ਬਾਅਦ ਝਾੜੂ ਲਾ ਦਿੱਤਾ ਜੀ, ਠੀਕ ਆ। ਉਸ ਤੋਂ ਬਾਅਦ ਡਸਟਿੰਗ ਕਰੀ, ਫਿਰ ਮੈਂ ਲਾਇਆ ਜੀ ਪੋਚਾ। ਅਤੇ ਵੀਡੀਓ ਵੀ ਕਾਫੀ ਜ਼ਿਆਦਾ ਲੰਬੀ ਹੋ ਗਈ, ਇਸ ਲਈ ਫਰੈਂਡਸ ਮੈਂ ਵੀਡੀਓ ਨਹੀਂ ਬਣਾਈ ਹੈਗੀ। ਪੱਖਾ ਪੂਰਾ ਤੇਜ਼ ਚੱਲਦਾ ਪਿਆ, ਘੱਟ ਕਰ ਦਈਏ। ਚਲੋ ਜੀ, ਆਪਾਂ ਕੰਮ ਖਤਮ ਕਰ ਲਏ ਸਾਰੇ, ਠੀਕ ਹੈ ਜੀ। ਅਤੇ ਮੈਂ ਕੜ੍ਹੀ ਵੀ ਬਣਾਈ ਆ ਕਿਉਂਕਿ ਮੈਨੂੰ ਸੀਗਾ ਵੀ ਅੱਜ ਮੈਂ ਸੂਟ ਕਟਿੰਗ ਕਰ ਰਹੇ ਨੇ, ਹੁਣ ਆਪਾਂ ਪਰਦਾ ਲਾਉਂਦੇ ਹਾਂ। ਤੁਹਾਨੂੰ ਦੇਖੋ, ਅਤੇ ਮੈਨੂੰ ਨਾ ਐਂ ਸੀਗਾ ਹੁਣ ਪੋਚਾ ਲਾ ਕੇ ਬੈਠ ਕੇ ਗੱਲ ਕਰਦੇ ਹਾਂ। ਅਤੇ ਮਤਲਬ ਨਾ ਮੈਨੂੰ ਐਂ ਸੀਗਾ ਵੀ ਮੈਂ ਨਾ ਮਤਲਬ ਸਵੇਰੇ ਕੰਮ ਨਿਬੇੜਦਾ, ਬਸ ਤਕਰੀਬਨ ਸਵੇਰੇ ਹੀ ਸਬਜ਼ੀ ਸੁਬਜ਼ੀ ਦਾ ਕੰਮ ਨਿਬੜ ਜਾਂਦਾ ਵਾ। ਕੀ ਕਹਿਣਾ, ਕਦੇ ਐਂ ਹੋਵੇ ਵੀ ਮੈਂ ਸਬਜ਼ੀ ਨਾ ਬਣਾਵਾਂ, ਸਬਜ਼ੀ ਡੇਲੀ ਬਣਦੀ ਹੈ ਸੁਬਾਹ। ਅਤੇ ਅੱਜ ਵੀ ਮੈਂ ਕੜ੍ਹੀ ਬਣਾਤੀ ਸੀਗੀ ਅਤੇ ਨਾਲ ਹੀ ਮੈਂ ਰੋਟੀਆਂ ਬਣਾਤੀਆਂ ਅਤੇ ਹਾਲੇ ਮੈਂ ਰੋਟੀ ਖਾਣੀ ਆ। ਸਵੇਰ ਦੀ ਟਾਈਮ ਤੁਸੀਂ ਦੇਖ ਲਓ ਵੀ 10 ਵੱਜ ਕੇ ਸਹੀ 10 ਮਿੰਟ ਹੋ ਗਏ, ਠੀਕ ਹੈ ਜੀ। ਕੰਮ ਆਪਣੇ ਸਾਰੇ ਨਿਬੜ ਗਏ ਨੇ, ਝਾੜੂ ਪੋਚਾ ਹੋ ਗਿਆ ਜੀ, ਕਿਚਨ ਦੀ ਕਲੀਨਿੰਗ ਹੋ ਗਈ, ਠੀਕ ਹੈ ਜੀ। ਮੰਮੀ ਹੁਣਾਂ ਨੇ ਰੋਟੀ ਖਾ ਲਈ ਅਤੇ ਕੱਪੜੇ ਵਗੈਰਾ ਧੋਤੇ ਗਏ ਨੇ, ਠੀਕ ਆ। ਹੁਣ ਮੈਂ ਕੱਪੜੇ ਨੂੰ ਉੱਪਰੋਂ ਲਾਹ ਕੇ ਲੈ ਕੇ ਆਉਂਗੀ ਕਿਉਂਕਿ ਸੁੱਕ ਗਏ ਹੋਣਗੇ। ਹੁਣ ਤਾਂ ਵੈਸੇ ਵੀ ਕੱਪੜਿਆਂ ਨੂੰ ਬਸ ਘੰਟਾ ਕੁ ਧੁੱਪ ਲਵਾਓ ਅਤੇ ਉਸ ਤੋਂ ਬਾਅਦ ਤਾਂ ਤੇਜ਼ ਧੁੱਪ ਹੋ ਜੂਗੀ। ਤੇਜ਼ ਤਾਂ ਹੁਣ ਵੀ ਬਹੁਤ ਜ਼ਿਆਦਾ ਹੋ ਗਈ, ਮਤਲਬ ਇਸ ਤੋਂ ਬਾਅਦ ਹੋਰ ਵੀ ਜ਼ਿਆਦਾ ਤੇਜ਼ ਹੋ ਜੂਗੀ। ਅਤੇ ਹੈ ਨਾ, ਫਿਰ ਮੈਂ ਉਹ ਕੱਪੜੇ ਲਾਹ ਕੇ ਲੈ ਕੇ ਆਉਂਗੀ, ਨਾਲੇ ਮੈਂ ਨਹਾਉਣੀ ਆ ਜੀ, ਹੈ ਨਾ। ਨਹਾ ਕੇ ਉਸ ਤੋਂ ਬਾਅਦ ਆਪਾਂ ਸੂਟ ਕਟਿੰਗ ਕਰਨੇ ਆ, ਠੀਕ ਆ, ਸੂਟ ਕਟਿੰਗ ਕਰਾਂਗੇ ਅਤੇ ਹੈ ਨਾ। ਸੋ ਮੇਰਾ ਬਲੌਗ ਸਵੇਰ ਦਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਅੱਜ ਆਪਾਂ ਤੁਹਾਡੇ ਨਾਲ ਸਵੇਰ ਦੀ ਰੂਟੀਨ ਸ਼ੇਅਰ ਕੀਤੀ ਆ। ਸਵੇਰ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ, ਜ਼ਰੂਰ ਦੱਸਿਓ, ਠੀਕ ਹੈ ਜੀ। ਅਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਹੈ ਨਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਪਲੀਜ਼ ਨਵੇਂ ਚੈਨਲ 'ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ, ਠੀਕ ਹੈ ਜੀ। ਚਲੋ ਜੀ, ਫਿਰ ਮਿਲਦੇ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।